ਨਹੀਂ, ਪਰ ਵੀਰੇ ਤੂੰ ਇੰਨੇ ਟਾਈਮ ਤੋਂ ਸੜਕਾਂ ਤੇ ਕੀ ਹਾਲਤ 'ਚ ਰਹਿ ਰਿਹਾ, ਮਤਲਬ ਤੂੰ ਆਪਣੇ ਕਿਸੇ ਰਿਸ਼ਤੇਦਾਰ ਕੋਲ ਚਲੇ ਜਾਂਦਾ, ਕੋਈ ਮਾਸੀ, ਕੋਈ ਭੂਆ, ਕੋਈ ਮਾਮਾ, ਕੋਈ ਨਹੀਂ? ਦੇਖ, ਭਰਾ ਭਰਾ ਹੁੰਦੇ ਆ ਨਾ, ਉਹ ਭਰਾ ਤਾਂ ਨਹੀਂ ਤੇਰੇ ਬਣ ਸਕਦੇ, ਪਰ ਅਸੀਂ ਕੋਸ਼ਿਸ਼ ਕਰਾਂਗੇ ਤੇਰੇ ਨਾਲ ਭਰਾਵਾਂ ਵਾਂਗੂ ਖੜਨ ਦੀ, ਹਨਾ?
ਹਾਂ। ਹਾਂ।
ਤੂੰ ਸਾਡੇ ਭਰਾਵਾਂ ਵਾਂਗੂ ਸਾਡੇ ਨਾਲ ਖੜੀ।
ਆਹ ਹੁਣ ਜਿਹੜਾ ਹੁਣ ਮਾਂ ਪਿਓ ਨੇ ਸਾਥ ਦੇਣਾ ਉਹ ਸਾਡਾ। ਹੁਣ ਕੀ ਦੱਸੀਏ ਜਦ ਪ੍ਰੂਫ ਹੀ ਨਹੀਂ ਰਹੇ ਤੇ।
ਨਹੀਂ, ਬਾਹਰ ਕਿਹੜੇ ਦੇਸ਼ 'ਚ ਗਿਆ ਸੀ ਤੂੰ?
ਆਹੀ ਜਿਹੜੇ ਆ ਅਬੂ ਧਾਬੀ।
ਅਬੂ ਧਾਬੀ ਗਿਆ ਸੀ। ਕਿੰਨੇ ਸਾਲ ਲਾ ਕੇ ਆਇਆ ਸੀ ਅਬੂ ਧਾਬੀ?
ਕਿੱਥੇ ਇੰਨੇ ਕੁ 1.5 ਸਾਲ ਲੱਗਿਆ ਸੀ।
1.5 ਸਾਲ ਲੱਗਿਆ।
ਹਾਂ।
6 ਫੁੱਟ ਦਾ ਗੱਭਰੂ ਸਤਪਾਲ ਸਿੰਘ ਜਿੰਮੀ। ਅਸਲ 'ਚ ਇਹ ਲੋਕ ਨੇ ਦਰਵੇਸ਼, ਜਿਹੜੇ ਕਿਸੇ ਨਾ ਕਿਸੇ ਵਕਤ ਦੀ ਮਾਰ ਕਰਕੇ, ਕਰਮਾਂ ਦੀ ਮਾਰ ਕਰਕੇ ਅੱਜ ਇਹਨਾਂ ਹਾਲਾਤਾਂ 'ਚ, ਪਰ ਆਪਣਿਆਂ ਦੀ ਐਸੀ ਮਾਰ ਪਈ ਆ ਵੀ ਜਿੰਮੀ ਦੀਆਂ ਗੱਲਾਂ ਸੁਣ ਕੇ ਇੰਜ ਜਾਪਦਾ ਹੀ ਨਹੀਂ ਵੀ ਇਹ ਮੈਂਟਲੀ ਠੀਕ ਨਹੀਂ ਹੈਗਾ। ਇਹਦੇ ਹਾਲਾਤ ਦੇਖ ਕੇ ਅਸੀਂ ਇਹਨੂੰ ਜੱਜ ਕਰ ਰਹੇ ਹਾਂ ਵੀ ਇਹ ਮੈਂਟਲੀ ਠੀਕ ਨਹੀਂ ਹੈਗਾ। ਇਹਦਾ ਰਹਿਣ ਪੈਣ ਦਾ ਤਰੀਕਾ ਦੇਖ ਕੇ ਅਸੀਂ ਇਹ ਸੋਚ ਰਹੇ ਹਾਂ ਵੀ ਇਹ ਲਵਾਰਸ ਆ। ਨਹੀਂ ਭੈਣੋ ਤੇ ਭਰਾਵੋ, ਅੱਜ ਕੱਲ ਉਹ ਲੋਕ ਲਵਾਰਸ ਹੋ ਗਏ ਨੇ ਜਿਨ੍ਹਾਂ ਕੋਲੇ ਕੋਠੀਆਂ ਨੇ, ਕਾਰਾਂ ਨੇ। ਵੀ ਫਾਦਰ ਦੀ ਡੈਥ ਹੋ ਗਈ, ਬ੍ਰਦਰ ਦੀ ਡੈਥ ਹੋ ਗਈ, ਮਦਰ ਵੀ ਹੈ ਨਹੀਂ, ਵਾਈਫ ਛੱਡ ਕੇ ਚਲੇ ਗਈ, ਬੱਚੇ ਵੀ ਚਲੇ ਗਏ। ਕੰਮ ਕਾਰ ਕਾਹਤੋਂ ਛੱਡਤਾ ਛੋਟੇ ਵੀਰੇ? ਦਿਹਾੜੀ ਦਿਹੂੜੀ ਕਰਦਾ ਸੀ।
ਹੁਣ ਇਕੱਲਾ ਰਹਿਣ ਕਰਕੇ ਹੁਣ ਤੁਹਾਨੂੰ ਪਤਾ ਪਰਿਵਾਰ ਦਾ ਇੱਕ ਵਾਰੀ ਰਿਸ਼ਤਾ ਜੁੜ ਜਾਂਦਾ, ਜਦੋਂ ਫਿਰ ਅਲੱਗ ਹੁੰਦਾ ਤਾਂ ਮਤਲਬ ਬੰਦੇ ਦਾ ਫਿਰ ਅੱਧਾ ਹੋ ਜਾਂਦਾ। ਉਹਦੇ ਨਾਲ ਫਿਰ ਮੈਨੂੰ ਮਹਿਸੂਸ ਬਹੁਤ ਹੋਇਆ, ਮੈਂ ਤਾਂ ਬਹੁਤ ਜ਼ੋਰ ਲਾਇਆ।
ਇੰਨਾ ਮਹਿੰਗਾ ਹੋ ਗਿਆ ਇਲਾਜ ਵੀ ਜ਼ਿੰਦਗੀ ਭਰ ਦੀ ਜਮ੍ਹਾਂ ਪੂੰਜੀ ਲਾ ਕੇ ਵੀ ਅਸੀਂ ਇਲਾਜ ਨਹੀਂ ਕਰਾ ਸਕਦੇ ਆਪਣੇ। ਤੇ ਉਸ ਤੋਂ ਬਾਅਦ ਨਤੀਜੇ ਨਿਕਲਦੇ ਆ ਜੋ ਅੱਜ ਸਤਪਾਲ ਸਿੰਘ ਜਿੰਮੀ ਦਾ ਹੋਇਆ।
ਮੇਰਾ ਨਾਮ ਹੁਣ ਅਸਲੀ ਸਤਪਾਲ ਸਿੰਘ ਆ, ਤੁਹਾਨੂੰ ਪਤਾ।
ਸਤਪਾਲ ਸਿੰਘ। ਤੇ ਡੈਡੀ ਦਾ ਕੀ ਨਾਂ ਹੈ?
ਹੁਣ ਜਿਹੜਾ ਘਰਦਿਆਂ ਨੇ ਰੱਖਿਆ।
ਡੈਡੀ ਦਾ ਕੀ ਨਾਂ ਹੈ?
ਬਲਕਾਰ ਸਿੰਘ।
ਬਲਕਾਰ ਸਿੰਘ। ਮੰਮੀ ਦਾ?
ਸੁਰਿੰਦਰ ਕੌਰ।
ਸੁਰਿੰਦਰ ਕੌਰ। ਤੇ ਕਿੰਨੇ ਭੈਣ ਭਰਾ?
ਦੋ ਹੀ ਆ।
ਭੈਣ ਦਾ ਕੀ ਨਾਂ ਆ?
ਮਨਪ੍ਰੀਤ।
ਠੀਕ ਹੈ। ਪਿੰਡ ਕਿਹੜਾ ਤੇਰਾ?
ਪਿੰਡ ਖਹਿਰਾ ਵੀਰ।
ਠੀਕ ਹੈ। ਤੇ ਘਰ 'ਚ ਹੋਰ ਕੌਣ ਕੌਣ ਆ ਇੱਥੇ?
ਮੰਮੀ ਅਸੀਂ ਆ।
ਮੰਮੀ ਕਿੱਥੇ ਰਹਿੰਦੇ ਆ?
ਮੰਮੀ ਹੁਣ ਜਲੰਧਰ ਹੀ ਆ।
ਜਲੰਧਰ ਕਿੱਥੇ?
ਬਸਤੀ ਸ਼ੇਖ।
ਉੱਥੇ ਘਰ ਆ ਕੋਈ?
ਉਦੋਂ ਦੇ ਉੱਥੇ ਹੀ ਆ।
ਕਿਹੜੀ ਜਗ੍ਹਾ?
ਉਹ ਇੱਦਾਂ ਉਹ ਜਿਹੜੇ ਹੈਗੇ ਇੱਧਰਲੇ ਝੰਗੀ ਵਾਲੇ, ਉਹ ਸੰਤ ਆ, ਉਹਨਾਂ ਦੇ ਮਤਲਬ ਡੇਰਾ ਹੀ ਆ ਕੋਲ।
ਹਾਂ, ਡੇਰਾ।
ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਵੀਰੇ ਠੀਕ ਆ?
ਹਾਂ ਠੀਕ।
ਕੀ ਹਾਲ ਨੇ? ਆ ਜਾ ਯਾਰ, ਕ੍ਰਿਕਟ ਦਾ ਪਲੇਅਰ ਆ, ਇੰਨਾ ਵਧੀਆ ਹੈ, ਮੈਨੂੰ ਤਾਂ ਅੱਜ ਪਤਾ ਲੱਗਿਆ। ਚੌਕੇ ਛੱਕੇ ਔਰ ਖੇਡਣ ਨੂੰ ਜਦੋਂ ਹੁਣ ਸੌਰਵ ਗਾਂਗੁਲੀ ਹੁਣੀ ਕਿੰਨੇ ਸਾਲ ਪਹਿਲਾਂ ਖੇਡਦੇ ਹੈ ਤਾਂ ਗਾਂਗੁਲੀ ਹੋਈ ਅੱਜ ਵੀ ਹੈ।
ਨਹੀਂ, ਉਦੋਂ 20 ਸਾਲ ਹੋ ਗਏ, 18 ਸਾਲ ਹੋ ਗਏ। ਉਦੋਂ ਉਦੋਂ ਪੜ੍ਹਾਈ 'ਚ ਟਾਈਮ ਹੈਗਾ ਸੀ ਨਾ, ਪੜ੍ਹਦਾ ਸੀ।
ਜਦੋਂ ਕਪਿਲ ਦੇਵ ਖੇਡਦਾ ਸੀ, ਹੈ ਤਾਂ ਉਹ ਕਪਿਲ ਦੇਵ ਹੀ ਆ। ਹੈ ਵੀਰੇ, ਕਿਹੜੀ ਗੱਲੋਂ ਕਿਤੇ ਖੇਡਣਾ ਭੁੱਲ ਗਿਆ ਕਿਤੇ ਹੁਣ ਤੂੰ?
ਹਾਂ, ਇਹ ਤਾਂ ਹੈ। ਹਾਂ, ਇਹ ਤਾਂ ਹੈ। ਟਾਈਮ ਟਾਈਮ ਨਾਲ ਵਧੀਆ ਲੱਗਦਾ ਗੇਮ ਵੀ ਕੋਈ ਵੀ ਹੁਣ ਟਾਈਮ।
ਹਾਂ ਕੋਈ ਨਾ। ਕੀ ਨਾਂ ਵੀਰੇ ਪੂਰਾ ਤੇਰਾ?
ਸਤਪਾਲ ਸਿੰਘ।
ਸਤਪਾਲ ਸਿੰਘ। ਸਤਪਾਲ ਸਿੰਘ। ਹੋਰ ਵੀਰੇ ਠੀਕ ਠਾਕ ਹੋ? ਪਿੰਡੋਂ ਹੀ ਆਪਣੇ ਹੈ ਨਾ?
ਹਾਂਜੀ ਬਾਈ, ਪਿੰਡੋਂ ਹੀ।
ਠੀਕ ਹੈ। ਸਤਪਾਲ, ਤੇਰੇ ਡੈਡੀ ਦਾ ਕੀ ਨਾਂ ਸੀ?
ਬਲਕਾਰ ਸਿੰਘ।
ਕੀ ਕਰਦੇ ਸੀ ਡੈਡੀ ਤੇਰੇ?
ਡਰਾਈਵਰੀ।
ਡਰਾਈਵਰੀ ਕਰਦੇ। ਗੋਤ ਕੀ ਹੈ ਤੁਹਾਡਾ?
ਗੋਤ ਮੁਲਤਾਨੀ।
ਮੁਲਤਾਨੀ,
ਲਬਾਣੇ ਸਿੱਖ ਪਰਿਵਾਰ।
ਲਵਾਣੇ ਸਿੱਖ ਪਰਿਵਾਰ ਚੋਂ। ਤੇ ਭਰਾ ਤੇਰਾ?
ਭਰਾ ਫਿਰ ਗੁਜ਼ਰ ਗਿਆ ਸੀਗਾ ਮੇਰੇ ਨਾਲੋਂ ਮਤਲਬ ਪਹਿਲਾਂ ਜਦੋਂ ਮੇਰੇ ਜਨਮ ਹੋਣ ਤੋਂ ਉਹਦਾ ਫਿਰ ਦੋ ਤਿੰਨ ਹੋਏ ਸੀ ਪਹਿਲਾਂ।
ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ ਭਰਾਵਾ। ਦੇਖ, ਭਰਾ ਭਰਾ ਹੁੰਦੇ ਆ ਨਾ, ਉਹ ਭਰਾ ਤਾਂ ਨਹੀਂ ਤੇਰੇ ਬਣ ਸਕਦੇ, ਪਰ ਅਸੀਂ ਕੋਸ਼ਿਸ਼ ਕਰਾਂਗੇ ਤੇਰੇ ਨਾਲ ਭਰਾਵਾਂ ਵਾਂਗੂ ਖੜਨ ਦੀ, ਹਨਾ?
ਹਾਂ ਹਾਂ।
ਤੂੰ ਸਾਡੇ ਭਰਾਵਾਂ ਵਾਂਗੂ ਸਾਡੇ ਨਾਲ ਖੜੀ।
ਆਹੋ, ਹੁਣ ਜਿਹੜਾ ਹੁਣ ਮਾਂ ਪਿਓ ਨੇ ਸਾਥ ਦੇਣਾ ਉਹ ਸਾਡਾ ਤੈਨੂੰ ਪਤਾ।
ਹਾਂ, ਉਹ ਤਾਂ ਦੇਖੋ ਮਾਂ ਪਿਓ ਤਾਂ ਕਿਤੇ ਵੀ ਨਹੀਂ ਮਿਲਦੇ ਗਏ ਹੋਏ। ਮੇਰਾ ਬਾਪੂ ਚਲੇ ਗਿਆ ਛੱਡ ਕੇ, ਉਹ ਮਿਲਦਾ ਕਿਤੇ ਦੁਬਾਰਾ?
ਹਾਂ ਜੀ। ਨਹੀਂ, ਹੈਗੇ ਆ, ਮਿਲਦੇ ਕਿ ਹੁਣ ਮੈਨੂੰ ਉਹ ਗੁਹਾਟੀ ਆ ਇੱਥੇ ਜਦੋਂ ਮਰਜੀ ਬੱਸ ਤੇ ਬੈਠ ਜਾਂਦੇ।
ਤੇਰਾ ਡੈਡੀ ਗੁਹਾਟੀ ਰਹਿੰਦਾ?
ਨਹੀਂ ਨਹੀਂ, ਆ ਪੰਜਾਬ 'ਚ ਹੀ ਆ।
ਤੇਰਾ ਡੈਡੀ ਕਿੱਥੇ ਆ?
ਡੈਡੀ ਦਾ ਗੁਜ਼ਰ ਗਿਆ, ਡੈਡੀ ਦਾ, ਬਾਕੀ ਤਾਂ ਹੈਗੇ ਹੀ ਆ।
ਬਾਕੀ ਕੌਣ?
ਮੰਮੀ।
ਉਹ ਕਿੱਥੇ ਆ?
ਉਹ ਉੱਥੇ ਜਲੰਧਰ।
ਜਲੰਧਰ ਕਿੱਥੇ?
ਜਲੰਧਰ ਬਸਤੀ 'ਚ।
ਬਸਤੀ ਸ਼ੇਖ।
ਹਾਂ।
ਉਹ ਕਿਹਦੇ ਕੋਲ ਰਹਿੰਦੀ ਆ ਉੱਥੇ?
ਉਹ ਝੰਗੀ ਵਾਲਿਆਂ ਦਾ ਹੀ ਆ ਮਤਲਬ ਡੇਰਾ।
ਠੀਕ ਆ। ਤੂੰ ਪੜ੍ਹਿਆ ਕਿੰਨਾ ਵਾ?
ਹੁਣ ਕੀ ਦੱਸੀਏ ਜਦ ਪ੍ਰੂਫ ਹੀ ਨਹੀਂ ਰਹੇ ਤੇ ਦੱਸ ਕੇ ਵੀ ਕੀ ਕਰਾਂ।
ਨਹੀਂ, ਨਾਲ ਦੇ ਪੜ੍ਹੇ ਹੋਏ ਤਾਂ ਹੈਗੇ ਆ,
ਉਹ ਪ੍ਰੂਫ ਹੁਣ ਬਣ ਜਾਣਗੇ ਫਿਰ ਪ੍ਰੂਫ
ਬਣਾ ਲਾਂਗੇ ਸਾਰਾ ਕੁਝ। ਤੂੰ ਮੈਨੂੰ ਦੱਸ ਪੜ੍ਹਿਆ ਕਿੰਨਾ ਤੂੰ?
ਪੜ੍ਹਿਆ ਤਾਂ ਮੈਂ 10 ਆ, 10 ਕਲਾਸ।
10 ਪੜ੍ਹਿਆ। ਕਿੱਥੇ ਕੀਤੀ 10ਵੀਂ, ਕਿਹੜੇ ਸਕੂਲ ਕੀਤੀ ਸੀ?
Nurpur
Nurpur Bet High school 'ਚ।
high school.
ਠੀਕ। ਛੋਟਾ ਨਾਂ ਤੇਰਾ ਕੀ ਆ?
ਛੋਟਾ ਤਾਂ ਪਤਾ ਹੀ ਆ ਤੁਹਾਨੂੰ।
ਹੈਂ?
ਹੁਣ ਆਪਦੇ ਮੂੰਹੋਂ ਤਾਂ ਮੈਨੂੰ ਤਾਂ ਪਤਾ ਚੰਗਾ ਨਹੀਂ ਲੱਗਦਾ।
ਲੈ, ਕਾਹਤੋਂ ਨਹੀਂ ਚੰਗਾ ਲੱਗਦਾ ਯਾਰ? ਬਾਹਰ ਕਿਹੜੇ ਦੇਸ਼ 'ਚ ਗਿਆ ਸੀ ਤੂੰ?
ਆਹੀ ਜਿਹੜੇ ਆ ਅਬੂ ਧਾਬੀ।
ਅਬੂ ਧਾਬੀ ਗਿਆ ਸੀ। ਕਿੰਨੇ ਸਾਲ ਲਾ ਕੇ ਆਇਆ ਸੀ ਅਬੂ ਧਾਬੀ?
ਕਿੱਥੇ ਇੰਨੇ ਕੁ 1.5 ਸਾਲ ਲੱਗਿਆ ਸੀ।
1.5 ਸਾਲ ਲੱਗਿਆ।
ਹਾਂ, ਉਸ ਤੋਂ ਬਾਅਦ ਕੰਮ ਹੁਣ ਤੁਹਾਨੂੰ ਪਤਾ ਜਿਹੜਾ ਹੁਣ ਮੈਂ ਤਾਂ ਹੁਣ ਇੱਥੋਂ ਦੇ ਹਿਸਾਬ ਨਾਲ, ਮਾਹੌਲ ਦੇ ਹਿਸਾਬ ਨਾਲ ਸੀਗਾ, ਜਿਹੋ ਜਿਹਾ ਬੰਦਾ ਕੰਮ ਕਰ ਸਕਦਾ।
ਉੱਥੇ ਕੀ ਕੰਮ ਸੀਗਾ?
ਮੈਂ
ਕੰਸਟਰਕਸ਼ਨ ਦਾ ਕੰਮ ਸੀ ਉੱਥੇ?
ਨਹੀਂ, ਆਹ ਬਿਲਡਿੰਗ ਲਾਈਨ ਦਾ ਹੀ ਕੰਮ।
ਠੀਕ ਆ ਵੀਰੇ।
ਕੰਮ ਤਾਂ ਸਾਰੇ ਹੀ। ਨਹੀਂ ਨਹੀਂ,
ਇਹਦੇ ਫਾਦਰ ਦੀ ਡੈਥ ਹੋਈ ਹੈ, ਮਦਰ ਤਾਂ ਬਾਈ ਇਹਦੇ ਨਾ ਕਿਸੇ ਆਸ਼ਰਮ ਦੇ ਵਿੱਚ ਰਹਿ ਰਹੇ ਨੇ।
ਹਾਂ, ਅੱਛਾ।
ਉਹ ਕੋਈ ਜਲੰਧਰ ਦੇ ਕੋਲੇ ਹੈ ਆਸ਼ਰਮ ਹੈ, ਉਹ ਵੀ ਇਹਨੇ ਦੱਸਿਆ ਕਿਉਂਕਿ ਘਰ ਦੇ ਹਾਲਾਤ, ਇਹਦੇ ਫਾਦਰ ਦੇ ਇਲਾਜ ਦੇ ਉੱਤੇ ਪੈਸੇ ਇਹਨਾਂ
ਹੂੰ
ਇੱਕ ਹਾਲਾਤ ਉੱਦਾਂ ਦੇ।
ਨੇ ਗਹਿਣੇ ਚੱਕ ਕੇ ਇੰਨੇ ਲਾਤੇ ਸੀਗੇ ਗਹਿਣੇ ਤੇ ਘਰ ਗਹਿਣੇ ਰੱਖਤਾ ਸੀਗਾ। ਫਾਦਰ ਦੀ ਡੈਥ ਤੋਂ ਬਾਅਦ ਫਿਰ ਉਹ ਘਰ ਜਿਨ੍ਹਾਂ ਦੇ ਕੋਲੇ ਗਹਿਣੇ ਰੱਖਿਆ ਸੀ, ਪੈਸੇ ਨਹੀਂ ਦੇ ਹੋਏ, ਉਹ ਘਰ ਉਹਨਾਂ ਨੇ ਲੈ ਲਿਆ।
ਹੂੰ
ਇਹਦੇ ਮਦਰ, ਇਹਦਾ ਵਿਆਹ ਹੋਇਆ ਹੋਇਆ ਸੀਗਾ ਜੀ, ਇਹਦਾ ਬੱਚੇ ਆ, ਦੋ ਕੁੜੀਆਂ ਨੇ ਇਹਦੀਆਂ, ਉਹ ਛੱਡ ਕੇ ਜਾ ਚੁੱਕੀ ਹੈ ਜੀ ਉਹਨੂੰ 6-7 ਸਾਲ ਹੋ ਗਿਆ ਤਕਰੀਬਨ ਵੀ ਤਲਾਕ ਹੋ ਚੁੱਕਿਆ ਇਹਨਾਂ ਦਾ, ਤੇ ਜਦੋਂ ਸਮਾਂ ਮਾੜਾ ਆ ਗਿਆ ਸੀ ਉਹ ਜਿਹਾ। ਤੇ ਮਦਰ ਇਹਦੇ ਨਾ ਕਿਸੇ ਆਸ਼ਰਮ 'ਚ ਹੈ, ਉਹ ਵੀ ਇਹਨੇ ਦੱਸਿਆ ਸਾਨੂੰ ਵੀ ਉਹ ਆਸ਼ਰਮ 'ਚ ਹੈ।
ਹੁਣ ਮੇਰੇ ਇਕੱਲਾ ਹੀ ਸੀ ਨਾ ਮੈਂ ਪਰਿਵਾਰ,
ਨਹੀਂ, ਪਰ ਵੀਰੇ ਤੂੰ ਇੰਨੇ ਟਾਈਮ ਤੋਂ ਸੜਕਾਂ ਤੇ ਕੀ ਹਾਲਤ 'ਚ ਰਹਿ ਰਿਹਾ, ਮਤਲਬ ਤੂੰ ਆਪਣੇ ਕਿਸੇ ਰਿਸ਼ਤੇਦਾਰ ਕੋਲ ਚਲੇ ਜਾਂਦਾ, ਕੋਈ ਮਾਸੀ, ਕੋਈ ਭੂਆ, ਕੋਈ ਮਾਮਾ, ਕੋਈ ਨਹੀਂ?
ਮੈਂ ਹਰ ਇੱਕ ਕੋਲ ਗਿਆ ਸੀ।
ਹਾਂ, ਕਿਸੇ ਨੇ ਨਹੀਂ ਬਾਂਹ ਫੜੀ?
ਹੁਣ ਤੁਹਾਨੂੰ ਪਤਾ ਜਿਹੜਾ ਹੁਣ ਅਗਲੇ ਕਹਿੰਦੇ ਹੁਣ ਪਰਿਵਾਰ ਦਾ ਸਾਥ ਦਿੰਦਾ, ਬੰਦੇ ਦਾ ਕੋਈ ਤੈਨੂੰ ਪਤਾ ਕੋਈ ਤਰਸ ਨਹੀਂ ਖਾਂਦਾ, ਤੁਹਾਨੂੰ ਪਤਾ ਹੀ ਹੈ ਹੁਣ ਦਾ ਮਾਹੌਲ ਹੀ ਏਦਾਂ, ਅਗਲਾ ਬੰਦਾ ਕੋਈ ਤਾਂ ਕਰ ਨਹੀਂ ਸਕਦਾ ਫਲਾਣਾ।
waheguru waheguru. ਬਿਲਕੁਲ ਸੱਚੀ ਗੱਲ ਕਹਿਣਾ ਤੂੰ।
ਹਰ ਇੱਕ ਨੇ ਇਹੀ ਗੱਲ ਕਹੀ ਮੈਨੂੰ।
ਫਿਰ ਤੂੰ ਸਤਪਾਲ ਕੰਮ ਕਰ ਕਾਹਤੋਂ ਛੱਡਤਾ ਛੋਟੇ ਵੀਰੇ? ਦਿਹਾੜੀ ਦਿਹੂੜੀ ਕਰਦਾ ਸੀ?
ਹੁਣ ਇਕੱਲਾ ਰਹਿਣ ਕਰਕੇ ਹੁਣ ਤੁਹਾਨੂੰ ਪਤਾ ਪਰਿਵਾਰ ਦਾ ਇੱਕ ਵਾਰੀ ਰਿਸ਼ਤਾ ਜੁੜ ਜਾਂਦਾ, ਜਦੋਂ ਫਿਰ ਅਲੱਗ ਹੁੰਦਾ ਤਾਂ ਪਤਾ ਬੰਦੇ ਦਾ ਫਿਰ ਅੱਧਾ ਹੋ ਜਾਂਦਾ। ਉਹਦੇ ਨਾਲ ਫਿਰ ਮੈਨੂੰ ਮਹਿਸੂਸ ਬਹੁਤ ਹੋਇਆ। ਮੈਂ ਤਾਂ ਬਹੁਤ ਜ਼ੋਰ ਲਾਇਆ ਥਾਂ ਥਾਂ 'ਤੇ, ਮੈਂ ਤਾਂ ਜਲੰਧਰ ਕੰਮ, ਮੈਂ ਤਾਂ ਟਰਾਲੀਆਂ ਨਾਲ, ਅੱਡੇ ਵਾਲਿਆਂ ਨਾਲ, ਮੈਂ ਤਾਂ ਉਹਨਾਂ ਨਾਲ ਹੀ ਲੱਗ ਜਾਂਦਾ ਸੀਗਾ।
ਕਾਹਦਾ ਕੰਮ ਕਰਦੇ ਪਹਿਲਾਂ? ਤੂੰ ਕੀ ਸਿੱਖਿਆ ਹੋਇਆ ਕੰਮ?
ਹੁਣ ਜਿਹੜਾ ਹੱਥ ਦਾ ਪਤਾ ਉਸ ਕੰਮ ਦੀ ਕਦਰ ਨਹੀਂ ਨਾ ਇੱਥੇ ਹੈਗੀ।
ਨਹੀਂ, ਇਸ ਤੋਂ ਪਹਿਲਾਂ ਕੀ
ਆਹੀ ਹੱਥਾਂ ਨਾਲ ਜਿੱਦਾਂ ਮਿਹਨਤ ਦਾ ਕੋਈ ਵੀ ਆ, ਹੁਣ ਜਿਹੜਾ ਕੁਛ ਵੀ ਲਾ ਲਓ ਜਿੱਦਾਂ
ਇਹ ਰੇਤਾ ਭਰਦਾ ਸੀ ਤੂੰ? ਪਹਿਲਾਂ ਕੀ ਕੰਮ ਕਰਦਾ ਸੀ?
ਰੇਤਾ
ਟਰਾਲੀ ਰੇਤਾ ਹੀ ਕਰਦਾ ਹੁੰਦਾ।
ਹੁਣ
ਰੇਤੇ ਦਾ
ਰੇਤਾ ਹੀ ਭਰਦੇ ਸੀ ਉਦੋਂ ਪਿੰਡ ਰਾਲਟੀਆਂ ਦੇ, ਜੋ ਪਿੰਡਾਂ 'ਚ ਹੱਥਾਂ ਨਾਲ ਹੀ ਭਰਦੇ ਸੀ।
ਸੁਣ ਸਿੱਖ,
ਬੇਲਚਿਆਂ ਨਾਲ ਮਤਲਬ।
ਹੁਣ ਜੇ ਮੈਂ ਸਿੱਖਣ ਵਾਲੇ ਪਾਸੇ ਕਈਆਂ ਦਾ ਦਿਮਾਗ ਧਿਆਨ ਨਹੀਂ ਲੱਗਦਾ, ਉਸ ਹਿਸਾਬ ਨਾਲ ਫਿਰ ਮੈਂ ਉਹਦੇ 'ਚ ਹੀ ਧਿਆਨ ਲੱਗ ਗਿਆ ਮੇਰਾ। ਉਹ ਜਿਹੜਾ ਕੰਮ ਮਿਲ ਗਿਆ ਉਹੀ ਫਿਰ ਜੇ ਉਹ ਫਿਰ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਆਂਢੀ ਗੁਆਂਢੀ ਕੀ ਕਰ ਲੈਣਗੇ, ਉਹਨਾਂ ਦਾ ਆਪਣਾ ਆਪਣਾ ਪਰਿਵਾਰ।
ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਹੀ ਮੈਂ ਭਰਿਆ ਲੋਕ ਕਹਿਣ ਦਰਵੇਸ਼। ਅੱਜ ਦਾ ਇਨਸਾਨ ਆ ਜਿਹੜਾ, ਉਹ ਸਾਫ਼ ਸੁਥਰੇ ਕੱਪੜੇ ਪਾ ਕੇ ਵੀ ਗੁਨਾਹਾਂ ਨਾਲ ਭਰਿਆ ਹੋਇਆ, ਤੇ ਫਿਰ ਵੀ ਉਹ ਆਪਣੇ ਆਪ ਨੂੰ ਸਫੇਦ ਪੋਸ਼ ਕਹਿੰਦਾ, ਆਪਣੇ ਆਪ ਨੂੰ ਸੱਚਾ ਸੁੱਚਾ ਕਹਾਉਂਦਾ। ਇੱਕ ਇਨਸਾਨ ਜਿਹੜਾ ਸੜਕਾਂ ਤੇ ਰਹਿ ਕੇ ਕਾਲੇ ਮੈਂਡੇ ਕੱਪੜੇ ਪਾ ਕੇ ਗੰਦੇ ਫੁੱਟਪਾਥ ਤੇ ਜੀਵਨ ਬਤੀਤ ਕਰ ਰਿਹਾ, 6 ਫੁੱਟ ਦਾ ਗੱਭਰੂ ਸਤਪਾਲ ਸਿੰਘ ਜਿੰਮੀ। ਅਸਲ 'ਚ ਇਹ ਲੋਕ ਨੇ ਦਰਵੇਸ਼, ਜਿਹੜੇ ਕਿਸੇ ਨਾ ਕਿਸੇ ਵਕਤ ਦੀ ਮਾਰ ਕਰਕੇ, ਕਰਮਾਂ ਦੀ ਮਾਰ ਕਰਕੇ ਅੱਜ ਇਹਨਾਂ ਹਾਲਾਤਾਂ 'ਚ, ਪਰ ਆਪਣਿਆਂ ਦੀ ਐਸੀ ਮਾਰ ਪਈ ਆ ਵੀ ਜਿੰਮੀ ਦੀਆਂ ਗੱਲਾਂ ਸੁਣ ਕੇ ਇੰਜ ਜਾਪਦਾ ਹੀ ਨਹੀਂ ਵੀ ਇਹ ਮੈਂਟਲੀ ਠੀਕ ਨਹੀਂ ਹੈਗਾ। ਇਹਦੀਆਂ ਗੱਲਾਂ ਨੂੰ ਸੁਣ ਕੇ ਇੰਜ ਲੱਗਦਾ ਵੀ ਸਾਨੂੰ ਕਿਤੇ ਨਾ ਕਿਤੇ ਕੋਈ ਦਿਮਾਗੀ ਸਮੱਸਿਆ ਵੀ ਜਿਹੜਾ ਅਸੀਂ ਇਸ ਤਰ੍ਹਾਂ ਦੇ ਬੰਦੇ ਨੂੰ ਪੁੱਛ ਰਹੇ ਹਾਂ ਵੀ ਤੈਨੂੰ ਹੋਇਆ ਕੀ ਆ। ਇਹਦੇ ਹਾਲਾਤ ਦੇਖ ਕੇ ਅਸੀਂ ਇਹਨੂੰ ਜੱਜ ਕਰ ਰਹੇ ਹਾਂ ਵੀ ਇਹ ਮੈਂਟਲੀ ਠੀਕ ਨਹੀਂ ਹੈਗਾ। ਇਹਦਾ ਰਹਿਣ ਪੈਣ ਦਾ ਤਰੀਕਾ ਦੇਖ ਕੇ ਅਸੀਂ ਇਹ ਸੋਚ ਰਹੇ ਹਾਂ ਵੀ ਇਹ ਲਵਾਰਸ ਆ। ਨਹੀਂ ਭੈਣੋ ਤੇ ਭਰਾਵੋ, ਅੱਜ ਕੱਲ੍ਹ ਉਹ ਲੋਕ ਲਵਾਰਸ ਹੋ ਗਏ ਨੇ ਜਿਨ੍ਹਾਂ ਕੋਲੇ ਕੋਠੀਆਂ ਨੇ, ਕਾਰਾਂ ਨੇ। ਜਿੰਮੀ ਕਹਿੰਦਾ, ਮੈਂ ਪੁੱਛਿਆ ਵੀ ਮਾਮੇ ਕੋਲੇ, ਭੂਆ ਕੋਲੇ, ਮਾਸੀ ਕੋਲੇ, ਕਿਸੇ ਕੋਲੇ ਗਿਆ ਨਹੀਂ? ਕਹਿੰਦਾ ਬਾਈ ਕੌਣ ਪੁੱਛਦਾ, ਕੋਈ ਨਹੀਂ ਪੁੱਛਦਾ। ਕਹਿੰਦਾ ਗਿਆ ਸੀ, ਕਹਿੰਦਾ ਸਾਰਿਆਂ ਕੋਲੇ ਗਿਆ ਸੀ। ਹੁਣ ਤੁਸੀਂ ਇਹ ਦੇਖੋ ਵੀ ਉਹ ਲੋਕ ਅਪਸੈਟ ਨੇ ਜਾਂ ਜਿੰਮੀ। ਅੱਜ ਜਿੰਮੀ ਨੂੰ ਸਾਡੇ ਕੋਲੇ ਸਾਡੇ ਛੋਟੇ ਵੀਰ ਲੱਕੀ ਸਰਪੰਚ ਆ ਖਹਿਰਾ ਬੇਟ ਤੋਂ, ਤੇ ਨਾਲ ਪਿੰਡ ਦੇ ਵੀਰ ਨੌਜਵਾਨ ਪਤਵੰਤੇ ਸੱਜਣ ਆਏ ਨੇ, ਲੈ ਕੇ ਆਏ ਨੇ ਵੀਰ ਨੂੰ ਇੱਥੇ। ਔਰ ਸਾਨੂੰ ਐ ਸੀ ਵੀ ਅਗਰੈਸਿਵ ਆ, ਕਹਿਣ ਵਾਲਿਆਂ ਦੇ ਮੁਤਾਬਕ ਵੀ ਖਣੀ ਇਹ ਮਾਰੂਗਾ, ਕੋਈ ਭੰਨ ਤੋੜ ਨਾ ਕਰੇ, ਪਰ ਜਿੰਮੀ ਨੂੰ ਤਾਂ ਕੋਈ ਸਮੱਸਿਆ ਹੀ ਕੋਈ ਨਹੀਂ। ਬਸ ਆਹ ਕਾਲੇ ਮਿੰਡੇ ਕੱਪੜੇ ਦੇਖ ਕੇ ਅਸੀਂ ਜੱਜਮੈਂਟ ਕਰ ਲੈਂਦੇ ਆ ਵੀ ਇਹ ਸ਼ਦਾਈ ਲੋਕ ਘੁੰਮਦੇ ਆ, ਪਰ ਅਸਲ ਸ਼ਦਾਈ ਅਸੀਂ ਆ ਜਿਹੜੇ ਸੋਹਣੇ ਚਿੱਟੇ ਕੱਪੜੇ ਪਾ ਕੇ ਵੀ ਸ਼ਦਾਈਆਂ ਵਾਲੀਆਂ ਗੱਲਾਂ ਕਰਦੇ। ਜਿੰਮੀ ਉਹਨਾਂ ਨੇ ਆਪਣੇ ਬਾਪ ਨੂੰ ਬਚਾਉਣ ਦੀ ਖਾਤਰ ਘਰ-ਬਾਰ ਵੀ, ਜੋ ਪੈਸਾ, ਜੋ ਪ੍ਰੋਫਿਟ, ਜੋ ਬਚਤ ਜ਼ਿੰਦਗੀ 'ਚ ਕੀਤੀ, ਸਭ ਉਹਦੇ 'ਚ ਲਾਤੀ। ਉਹ ਵੀ ਤੁਰ ਗਿਆ, ਬਾਪੂ ਵੀ, ਤੇ ਘਰੋਂ ਵੀ ਬੇਘਰ ਹੋ ਗਏ। ਤੇ ਐਸੀਆਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਫੈਮਲੀਆਂ ਮਾਂ
ਉਹ ਜ਼ਮੀਨ ਜਿੰਨੀ ਸੀਗੀ ਥੋੜ੍ਹੀ ਜਿਹੀ, ਉਹ ਗਹਿਣੇ ਕਰਕੇ ਫਿਰ ਕੁੜੀ ਨੂੰ ਵਿਆਹ।
ਕੁੜੀ ਦਾ ਵਿਆਹ ਕਰਤਾ।
ਹਾਂ, ਉਹਦਾ ਫਿਰ ਕਰਨਾ ਜ਼ਰੂਰੀ ਸੀ।
ਤੇ ਬਹੁਤ ਸਾਰੇ ਪਰਿਵਾਰ ਨੇ ਜਿਨ੍ਹਾਂ ਦੇ ਵਿੱਚ ਕੋਈ ਐਸੀ ਵਿਪਤਾ ਪਈ, ਕੋਈ ਹਸਪਤਾਲ ਵੱਲੋਂ ਕੋਈ ਬਿਮਾਰੀ ਲੱਗੀ, ਘਰ-ਬਾਰ ਵੀ ਵਿਕ ਗਏ, ਬੰਦੇ ਵੀ ਤੁਰ ਗਏ।
ਉਹ ਫਿਰ ਚੜਾ ਕੇ
ਅੱਜ ਦੇ ਸਮੇਂ 'ਚ ਜੇ ਕਿਸੇ ਦੀਆਂ ਗੁਰਦੇ ਫੇਲ ਹੋ ਗਏ, ਕੋਈ ਹੋਰ ਭਿਆਨਕ ਰੋਗ ਲੱਗ ਗਿਆ, ਕਿਸੇ ਨੂੰ ਕੈਂਸਰ ਵਰਗੀ ਬਿਮਾਰੀ ਆ ਗਈ, ਕਿਸੇ ਦਾ ਕੋਈ ਹੋਰ ਹਾਰਟ ਬਾਈਪਾਸ ਸਰਜਰੀ ਹੋ ਗਈ, ਇੰਨਾ ਮਹਿੰਗਾ ਟਰੀਟਮੈਂਟ ਆ, ਲੱਖਾਂ ਰੁਪਈਆ ਲੱਗ ਜਾਂਦਾ, ਜਾਂ ਤਾਂ ਬੰਦਾ ਬਚਦਾ ਜਾਂ ਸਿਰ ਦੀ ਛੱਤ ਬਚਦੀ ਹੈ। ਤੇ ਜੇ ਸਿਰ ਦੀ ਛੱਤ ਰੱਖ ਕੇ ਕੀ ਕਰਨੀ ਆ, ਅਗਲਾ ਕਹਿੰਦਾ ਜੇ ਬੱਚਿਆਂ ਦਾ ਪਿਓ ਹੀ ਤੁਰ ਗਿਆ। ਤੇ ਬੱਚਿਆਂ ਦਾ ਪਿਓ ਜਦ ਤੱਕ ਇੰਨੇ ਕੁ ਪੈਸੇ ਲੱਗ ਜਾਂਦੇ ਆ, ਜੇ ਉਹ ਬਚਣ ਦੀ ਕੋਸ਼ਿਸ਼ ਵੀ ਕਰਦਾ, ਉਹ ਇਸ ਗੱਲ ਤੋਂ ਹੀ ਮਰ ਜਾਂਦਾ ਵੀ ਮੈਂ ਤਾਂ ਆਪਣੇ ਘਰ ਦਾ, ਆਪਣੇ ਬੱਚਿਆਂ ਦਾ ਸਾਰਾ ਕੁਝ ਹੀ ਖਾ ਗਿਆ। ਇਹ ਅੱਜ ਪੰਜਾਬ ਦੇ ਰੀਅਲ 'ਚ ਹਾਲਾਤ ਨੇ। ਪੰਜਾਬ 'ਚ ਇਲਾਜ ਇੰਨਾ ਮਹਿੰਗਾ ਹੋ ਗਿਆ, ਇੰਨਾ ਮਹਿੰਗਾ ਹੋ ਗਿਆ ਇਲਾਜ ਵੀ ਜ਼ਿੰਦਗੀ ਭਰ ਦੀ ਜਮ੍ਹਾਂ ਪੂੰਜੀ ਲਾ ਕੇ ਵੀ ਅਸੀਂ ਇਲਾਜ ਨਹੀਂ ਕਰਾ ਸਕਦੇ ਆਪਣੇ। ਤੇ ਉਸ ਤੋਂ ਬਾਅਦ ਨਤੀਜੇ ਨਿਕਲਦੇ ਆ ਜੋ ਅੱਜ ਸਤਪਾਲ ਸਿੰਘ ਜਿੰਮੀ ਦਾ ਹੋਇਆ। ਇਹਦੇ ਭਰਾ ਨੂੰ ਕੀ ਹੋ ਗਿਆ ਲੱਕੀ ਵੀਰੇ?
ਭਰਾ ਤਾਂ ਕੋਈ
ਭਰਾ ਦਾ ਜੀ ਇਹ ਤੋਂ ਵੱਡਾ ਸੀ, ਜਨਮ ਤੋਂ ਹੀ ਉਹ ਡੈਥ ਹੋ ਗਈ।
ਜਨਮ ਤੋਂ ਹੀ ਉਹਦੀ ਡੈਥ ਹੋ
ਜਾਣੀ
ਇਹ
ਗਈ।
ਕਿ ਮੇਰੇ ਜਨਮ ਹੋਣ ਤੋਂ ਪਹਿਲਾਂ ਹੀ ਉਹ ਗੁਜ਼ਰ ਗਿਆ ਸੀ।
ਡੈਥ ਹੋ ਗਈ। ਇੱਕ ਭਰਾ ਸੀ ਜਿਹੜਾ ਉਹ ਛੋਟਾ ਹੁੰਦਾ ਹੀ ਪੂਰਾ ਹੋ ਗਿਆ, ਇਕੱਲਾ ਹੀ ਸੀ।
ਹਾਂ
ਇੱਕ ਭੈਣ ਤੇ ਭਰਾ ਨੇ ਦੋਨੋਂ। ਭੈਣ ਦਾ ਵਿਆਹ ਵੀ ਹੋ ਗਿਆ, ਉਹ ਵੀ ਨਹੀਂ ਕਦੇ ਮਿਲਦੀ ਜਿੰਮੀ।
ਹਾਂ, ਮੇਰਾ ਉਹਨਾਂ ਤੋਂ ਬਾਅਦ ਚ ਹੋਇਆ ਨਾ ਜਨਮ।
ਨਹੀਂ, ਭੈਣ ਮਿਲਦੀ ਤੈਨੂੰ?
ਨਹੀਂ, ਉਹ ਫਿਰ ਹੁਣ ਤੁਹਾਨੂੰ ਪਤਾ ਜਿਹੜਾ ਹੁਣ ਮੈਂ ਮਜ਼ਬੂਤ ਆਪਣੇ ਪੈਰਾਂ 'ਤੇ ਹੁੰਦਾ, ਜਿਵੇਂ ਨੌਕਰੀ ਪੇਸ਼ੇ ਜਾਂ ਉੱਦਾਂ ਹੁੰਦਾ, ਫਿਰ ਤਾਂ ਉਹਨਾਂ ਨੇ ਤੁਹਾਨੂੰ ਪਤਾ ਹਰ ਕੋਈ ਭੱਜ ਭੱਜ ਕੇ ਆਉਂਦਾ, ਆਪ ਮਿਲਣ, ਕਦਰ ਵੀ ਕਰਦਾ।
waheguru.
ਹੁਣ ਤੁਹਾਨੂੰ ਪਤਾ ਜਿਹਨੇ ਹੁਣ ਉਹੀ ਮਿਹਨਤ ਦੇ ਰਸਤੇ 'ਤੇ ਚੱਲਣਾ, ਉਹ 'ਚ ਤਾਂ ਆਪਦਾ ਵਕਤ ਬੜਾ, ਉਹ 'ਚ ਤੁਹਾਨੂੰ ਪਤਾ ਕਿਹੜਾ ਸਾਥ ਦਿੰਦਾ, ਉਹਨੂੰ ਕੋਈ ਸਮਝਦਾ ਨਹੀਂ, ਟੀਚਰਾਂ ਮਖੌਲ ਕਰਦੇ ਆ ਨਾ, ਉਹਨੂੰ ਤਾਂ ਛੋਟਾ ਬਿਲਕੁਲ ਸਮਝਦੇ ਆ।
ਜਿੰਮੀ ਦੀਆਂ ਗੱਲਾਂ ਸੁਣ ਕੇ ਆਪਾਂ ਅੰਦਾਜ਼ੇ ਨਹੀਂ ਲਾ ਸਕਦੇ ਵੀ ਇਹ
ਜਿਹੜਾ ਮਿਹਨਤ ਕਰਦਾ ਉਹਨੂੰ ਤੇ ਹੱਸਦੇ ਮਜ਼ਾਕ ਕਰਦੇ ਆ। ਉਹ ਕਹਿੰਦਾ ਇਹ ਵੀ ਕੋਈ ਕੰਮ ਆ, ਪਰ ਅਸਲ ਇਹ ਹੈ ਉਹੀ ਹੈ।
ਪੇਸ਼ੈਂਟ ਆ ਕੋਈ, ਪਰ ਅੱਜ ਇਹ ਸੱਚ ਆ। ਸਾਡਾ ਇਹ ਛੋਟਾ ਵੀਰ ਆ ਮੁੱਖ ਮੰਤਰੀ, ਇਹਨੂੰ ਵੀ ਸੇਮ ਇਸੇ ਤਰ੍ਹਾਂ ਹੀ ਹਾਲਾਤਾਂ ਨੇ ਕਮਲਾ ਕਰਤਾ, ਇਹਨੂੰ ਵੀ ਸਮਾਜ ਨੇ ਕਮਲਾ ਕਰਤਾ, ਇਹਨੂੰ ਵੀ ਇਹਦੇ ਆਪਣਿਆਂ ਨੇ ਕਮਲਾ ਕਰਤਾ। ਇੱਕ ਬੰਦਾ ਕੋਈ ਠੋਕਰ ਖਾ ਕੇ ਡਿੱਗ ਪਿਆ, ਉਹਨੂੰ ਅੱਜ ਦੇ ਸਮੇਂ 'ਚ ਉਠਾਉਣ ਦੀ ਬਜਾਏ ਉਹਨੂੰ ਮਜ਼ਾਕ ਕੀਤਾ ਜਾਂਦਾ, ਉਹਨੂੰ ਟਾਂਚਾਂ ਮਾਰੀਆਂ, ਉਹਨੂੰ ਪਿੰਚ ਕੀਤਾ ਜਾਂਦਾ, ਉਹਨਾਂ ਛੇੜਖਾਨੀਆਂ ਕੀਤੀਆਂ ਜਾਂਦੀਆਂ, ਔਰ ਬੰਦਾ ਮੂਲੋਂ ਹੀ ਤੰਗ ਆ ਕੇ ਫਿਰ ਕੀ ਹੁੰਦਾ, ਫਿਰ ਆਹ ਹਾਲਾਤ ਬਣ ਜਾਂਦੇ ਜੋ ਅੱਜ ਜਿੰਮੀ ਦੇ।
ਛੇੜਖਾਨੀਆਂ।
ਇਦਾਂ ਦੇ ਹਾਲਾਤ ਮੁੱਖ ਮੰਤਰੀ ਦੇ ਵੀ ਬਣ ਗਏ ਸੀ। ਮਸਲਾ ਤਾਂ ਜਿੱਥੇ ਖੜਾ ਸਾਡਾ ਢਾਂਚਾ ਬਦਲਦਾ ਜਾ ਰਿਹਾ। ਸਾਡੇ ਪਿੰਡਾਂ 'ਚ ਜਿੱਥੇ ਭਾਈਚਾਰਕ ਸਾਂਝ ਹੁੰਦੀ ਸੀ, ਜੇ ਕਿਤੇ ਕੁੱਤੇ ਦੇ ਵੀ ਜ਼ਖਮ ਹੁੰਦਾ ਸੀ, ਲੋਕ ਉਹਦੇ ਮਗਰ ਭੱਜੇ ਫਿਰਦੇ ਸੀ, ਉਹਨੂੰ ਵੀ ਫੜ ਕੇ ਦਵਾਈ ਲਾਉਂਦੇ ਸੀ। ਸਤਪਾਲ ਸਿੰਘ ਤਕੜਾ ਹੋ ਕੇ, ਤੰਦਰੁਸਤ ਹੋ ਕੇ ਆਪਣੇ ਦੁਬਾਰਾ ਜੀਵਨ ਦੀ ਸ਼ੁਰੂਆਤ ਕਰ ਸਕੇ, ਤੇ ਜਿਹੜਾ ਲੱਕੀ ਵੀਰ ਉਹਨਾਂ ਨੇ ਉਪਰਾਲਾ ਕੀਤਾ, ਸਾਰਿਆਂ ਨੇ ਰਲ ਕੇ ਇਹ ਸਫਲ ਹੋਵੇ। ਆਪਣੇ ਪਿੰਡਾਂ 'ਚ ਅਕਸਰ ਕੋਈ ਨਾ ਕੋਈ ਇਸ ਤਰ੍ਹਾਂ ਦਾ ਮੈਂਬਰ ਹੁੰਦਾ ਜਿਹੜਾ ਕਿਸੇ ਨਾ ਕਿਸੇ ਵਜ੍ਹਾ ਕਰਕੇ ਦਿਮਾਗੀ ਪਰੇਸ਼ਾਨ ਹੁੰਦਾ ਜਾਂ ਸਰੀਰਕ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਹੁੰਦਾ, ਤੇ ਅਸੀਂ ਦੇਖ ਕੇ ਵੀ ਅਣਡਿੱਠਾ ਕਰ ਦਿੰਦੇ ਹਾਂ ਕਈ ਵਾਰੀ। ਭੈਣੋ ਤੇ ਭਰਾਵੋ, ਜੇ ਰਲ ਮਿਲ ਕੇ ਉਪਰਾਲੇ ਕੀਤੇ ਜਾਣ, ਉਹਨਾਂ ਲੋਕਾਂ ਦੀ ਵੀ ਮਦਦ ਕੀਤੀ ਜਾ ਸਕਦੀ ਆ ਜਿਨ੍ਹਾਂ ਨੂੰ ਅਸੀਂ ਲਵਾਰਸ ਕਹਿ ਦਿੰਦੇ ਹਾਂ, ਜਿਨ੍ਹਾਂ ਨੂੰ ਅਸੀਂ ਵਿਚਾਰੇ ਕਹਿ ਦਿੰਦੇ ਹਾਂ ਵੀ ਇਹਨਾਂ ਦਾ ਤਾਂ ਵਿਚਾਰਿਆਂ ਦਾ ਕੋਈ ਨਹੀਂ। ਅਸੀਂ ਵੀ ਪਰਿਵਾਰ ਬਣ ਸਕਦੇ ਹਾਂ, ਅਸੀਂ ਵੀ ਆਪਣੇ ਬਣ ਸਕਦੇ ਹਾਂ। ਅੱਜ ਲੱਕੀ ਹੋਣਾਂ ਨਾਲ ਇੱਕੋ ਹੀ ਰਿਸ਼ਤਾ ਸੀ ਵੀ ਇਹਨਾਂ ਦੇ ਪਿੰਡ ਦਾ ਸੀ, ਇੱਕੋ ਹੀ ਰਿਸ਼ਤਾ ਸੀ ਵੀ ਇਹ ਇਨਸਾਨ ਸੀ। ਜੇ ਨਿਭਾਉਣਾ ਹੋਵੇ ਤਾਂ ਇਹ ਵੀ ਨਿਭਾ ਸਕਦੇ ਹਾਂ, ਜੇ ਨਾ ਨਿਭਾਉਣਾ ਹੋਵੇ ਤਾਂ ਲੋਕ ਆਪਣਿਆਂ ਤੋਂ ਵੀ ਬੇਮੁਖ ਹੋ ਜਾਂਦੇ। waheguru ਕਿਰਪਾ ਕਰਨ, ਅਸੀਂ ਜਿੰਮੀ ਵੀਰ ਦੇ ਨਾਲ ਇੱਕੋ ਰਿਸ਼ਤਾ ਕਾਇਮ ਕਰ ਸਕੀਏ ਜਿਹੜਾ ਭਰਾਵਾਂ ਵਾਲਾ, ਤੇ ਜਿੰਮੀ ਵੀਰ ਨੂੰ ਅਸੀਂ ਉਹ ਮਾਣ ਸਤਿਕਾਰ ਪਿਆਰ ਦੇ ਸਕੀਏ ਜਿਹਦੀ ਨੂੰ ਇਸ ਟਾਈਮ ਜ਼ਰੂਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਕੋਈ ਗੱਲ ਨਹੀਂ ਲੱਕੀ ਵੀਰੇ, ਧੰਨਵਾਦ ਤੁਹਾਡਾ ਛੋਟੇ ਭਰਾ, ਸ਼ੁਕਰੀਆ ਤੁਹਾਡਾ ਚਾਰਾਂ ਦਾ ਹੀ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ।
ਕਹਿੰਦੇ ਆ ਵੀ।